ਹਾਂਜੀ, ਕਿੱਦਾਂ ਸਾਰੇ? ਮੈਂ ਨਾ ਅੱਗੇ ਵੀ ਇੱਕ ਗੱਲ ਕਹਿਣਾ ਹੁੰਦਾ ਵੀ ਪੈਂਤੀ ਸਾਲ ਦੀ ਉਮਰ ਤੱਕ ਤਾਂ ਨਾ ਬੰਦਾ ਲੱਕੜਾਂ ਵੀ ਚੱਬ ਦਿੰਦਾ, ਉਹ ਤੋਂ ਬਾਅਦ ਫਿਰ ਹੌਲੀ ਹੌਲੀ ਡਾਊਨਫਾਲ ਹੋਣ ਲੱਗ ਜਾਂਦਾ ਸਰੀਰ ਦਾ। ਅੱਗੇ ਉਮਰ ਸਿਆਣੇ ਕਹਿੰਦੇ ਤੇ ਵੀ ਸੱਠ ਤਾਂ ਸਾਲ ਤੱਕ ਬੰਦੇ ਨੂੰ ਬੁੜਾ ਮੰਨਦੇ ਤੇ, ਹੁਣ ਚਾਲੀ ਤੇ ਬਾਅਦ ਜਦ ਬੰਦਾ ਹੋ ਗਿਆ ਫਿਰ ਬੁਢਾਪਾ ਆ ਜਾਂਦਾ। ਅੱਜ ਦੂਜਾ ਗੇੜਾ ਫੋਰਟਿਸ ਦਾ, ਸੀਟੀ ਸਕੈਨ ਕਰਾਉਣੀ, ਦੇਖਦੇ ਹੁਣ ਕਿਆ ਬਣਦਾ। ਦਰਦ ਨੇ ਤਾਂ ਬਹੁਤ ਤੰਗ ਕਰਿਆ ਇੱਕ ਦਿਨ, ਹੁਣ ਅੱਜ ਦੇਖਦੇ ਹਾਂ ਵੀ ਕਿਆ ਬਣਦਾ। ਕੁੱਲ ਮਿਲਾ ਕੇ ਨਾ ਖਾਸਾ ਔਖਾ ਕੰਮ ਆ ਇਹ, ਟੈਸਟਾਂ ਟੋਸਟਾਂ ਨੇ ਬੱਸ ਕਰਾਈ ਪਈ ਆ। ਚਲੋ ਕਰਨਗੇ ਵਾਹਿਗੁਰੂ ਕਿਰਪਾ, ਦੁੱਖ ਪਾ ਕੇ ਸੁੱਖ ਮਿਲਦਾ। ਆਹ ਨਾ ਆਪਣੇ ਕੋਲ ਚੱਕੀ ਦੇ ਘਰ ਦੀ ਜਿਹੜੀ ਚੱਕੀ ਹੱਥ ਨਾਲ ਚੱਲਦੀ ਹੁੰਦੀ ਆ, ਉਹਦੇ ਪੁੜ ਪਏ ਆ। ਆਪਾਂ ਨੇ ਹੁਣ ਇਹਦਾ ਬਣਾਉਣਾ ਥੱਲੇ ਵਾਲਾ ਜੁਗਾੜ ਮਿੱਟੀ ਦਾ ਬਣਾ ਕੇ ਫਿਰ ਚਾਲੂ ਕਰਨਾ ਇਹਨੂੰ। ਬੀਬੀ ਨਾ ਸਾਡੀ ਕਰ ਰਹੀ ਹੈ ਤਿਆਰੀ ਚੁੱਲ੍ਹਾ ਲਾਉਣੇ ਦੀ, ਇੱਧਰ ਸ਼ੁਰੂ ਕਰਿਆ ਹੋਇਆ ਚੁੱਲ੍ਹਾ। ਨਾ ਉਰੀ ਰਹਿੰਦਾ। ਹੂੰ ਚੁੱਲ੍ਹਾ ਚੁੱਲ੍ਹਾ ਬਣਾਉਣ ਲੱਗੀ ਵੀ ਆ, ਨਾਲੇ ਅਸੀਂ ਹਟਾਉਂਦੇ ਆ, ਹਟਦੀ ਨਹੀਂ ਹੈਗੀ। ਦੇਖੋ ਤਾਂ ਵੀ ਕਲਾ ਬੰਦੇ ਦੀ, ਹੁਣ ਬਣਦੀ ਵੀ ਦਿਖਾਉਂਗੇ ਦੀਵੇ। ਆਹ ਗੜਬੜੇ ਪਏ ਆ, ਗੜ ਤਿਉਹਾਰ ਆਉਂਦੇ ਜਾਂਦੇ ਨੇੜੇ, ਹੁਣ ਅੱਧੀ ਊਸੀਆਂ ਪਈਆਂ, ਲੱਗ ਗਈ ਤਿਆਰੀ ਹੁਣ। ਆਹ ਆ ਵੀ ਗੜਬੜੇ ਪਏ ਆ, ਹੁਣ ਬਣਦੇ ਵੀ ਦਿਖਾਵਾਂਗੇ ਤੁਹਾਨੂੰ। ਕਰਤੀ ਜੀ ਤਿਆਰੀ ਸਿਆਲ ਦੀਆਂ ਸਬਜ਼ੀਆਂ ਦੀ। ਕਿਆ ਲਾਇਆ ਬੰਸੀ ਇੱਧਰ?
ਮਟਰ
ਮਟਰ ਆ ਇੱਥੇ ਜਿੱਥੇ ਹੁਣ ਕੁੱਟਦਾ।
ਇਹਦੇ ਵਿੱਚ ਗੋਭੀ ਗੋਭੀ ਲਾ ਲੂੰਗੀ।
ਲਸਣ
ਲਸਣ ਉਧਰ ਲਾ ਲੂੰਗੀ, ਬੇਲ ਵਾਲਾ ਥਾਂ।
ਉਹ ਬੇਲ ਨੂੰ ਵੱਢਦੇ ਹੁਣ ਸਾਲੀ ਨੂੰ।
ਬੇਲ ਨੂੰ ਵੱਢੂਗੇ, ਗੁੱਡੀ ਕਹਿੰਦਾ ਹਾਲੇ ਕਿ ਮਹੀਨਾ ਪਿਆ ਲਸਣ ਵਾਲਾ ਕੰਮ।
ਲਸਣ ਨੂੰ ਤਾਂ ਹੁਣ ਟਾਈਮ ਹੈਗਾ ਹਜੇ। ਕਰਤੀ ਜੀ ਤਿਆਰੀ ਐਨ ਫੁੱਲ, ਕੁੜਤਾ ਬੰਦੇ ਨੇ, ਰੇਰੂ ਪਾਤਾ ਢੇਰ ਦਾ। ਅੱਜ ਨਾ ਸੋਹਾਣਾ ਸਾਹਿਬ ਸੰਗਰਾਂਦ ਕਰਕੇ ਨਾ ਬਹੁਤ ਸੰਗਤ ਆਈ ਹੋਈ ਆ।
ਆਹ ਤਾਂ ਪੱਕ ਗਈ ਜਿਹੜੀ ਪਿੰਡ ਵਾਲੀ ਵੀ ਛੱਬੀ, ਇਹ ਲੱਗੀ ਹੋਈ ਵੀ ਪਹਿਲਾਂ ਦੀ ਆ। ਪੱਲੜ ਲੱਗੇ ਹੋਏ ਪੱਟਣਾ ਜਿਹੜੇ ਡੌਲਾਂ ਪਰ ਦੱਬੇ ਤੇ, ਬਾ ਉਹੀ ਸਤਾਈ ਅਠਾਈ ਤੱਕ ਵੱਢ ਹੋ ਜਾਣੀ ਜੀਰੀ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।